ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਪੱਕਾ ਨੰਬਰ ਦੋ ਹਨਾ ਵੀਰੇ, ਚਾਰ, ਪੱਕਾ ਨੰਬਰ ਚਾਰ ਦੇ ਵਿੱਚ ਮੈਂ ਇਸ ਟਾਈਮ ਤੇ ਹਰਜਿੰਦਰ ਵੀਰ ਦੇ ਕੋਲੇ ਆ।
ਚਾਰ ਆ ਬਾਈ।
ਵਪਾਰ ਦਾ ਵੀਰ ਦਾ ਕੰਮ ਆ ਤੇ ਜਾਨਵਰ ਦਿਖਾਉਣੇ ਤੁਹਾਨੂੰ ਟੌਪ ਕਲਾਸ ਮਿੱਤਰੋ। ਭਾਅ ਵੀ ਬਾਈ ਦੇ ਫੜ ਲਓ ਫੜ ਲਓ ਵਾਲੇ ਹੋਣਗੇ। ਸਾਰੀ ਗੱਲਬਾਤ ਕਰਦੇ ਆ, ਮਿਲਦੇ ਆ ਬਾਈ ਹਰਜਿੰਦਰ ਵੀਰੇ। ਸਤਿ ਸ਼੍ਰੀ ਅਕਾਲ ਬਾਈ, ਚੜ੍ਹਦੀ ਕਲਾ।
ਸਤਿ ਸ੍ਰੀ ਅਕਾਲ ਬਾਈ ਸਰਬਿਆ, ਕੀ ਹਾਲ ਆ?
ਹੋਰ ਸਿਹਤਾਂ ਕਿਵੇਂ ਆ ਤੇਰੀਆਂ?
ਬਾਅਦ ਚੜ੍ਹਦੀ ਕਲਾ ਜਮਾਂ ਬਾਈ।
ਚਲੋ ਸ਼ੁਕਰ ਆ। ਕੰਮ ਕਾਰ ਫਿਰ ਕਰਤਾ ਸ਼ੁਰੂ, ਲਿਆ ਦਿਆ ਕਿ ਨੇਰੀ ਹੁਣ?
ਹਾਂ ਹਾਂ ਵੀਰੇ, ਹੁਣ ਬਸ ਐਂ ਉਹ ਤਾਂ ਪ੍ਰਮਾਤਮਾ ਨੇ ਕਰਨਾ ਜਿਵੇਂ ਕਹਿੰਦੇ ਆਪਾਂ।
ਹਾਂ, ਇਹ ਤਾਂ ਗੱਲ ਤੇਰੀ ਸਹੀ ਹੈ ਵੀਰੇ।
ਹਾਂ ਵੀ ਹੁਣ ਮੋਟਰ ਮਟਣਾ ਰੈਲਾ ਹੋ ਗਿਆ ਥੋੜਾ ਕੰਮ,
ਹਾਂ, ਕਈ ਵਾਰੀ ਹਨੇਰੀ ਨਹੀਂ, ਕਈ ਵਾਰੀ ਬੁੱਲਿਆਂ ਨਾਲ ਹੀ ਕੰਮ ਸਰ ਜਾਂਦਾ ਹਨਾ।
ਬੁੱਲਿਆਂ ਨਾਲ ਹੀ ਸਰ ਜਾਂਦਾ। ਹਾਂ
ਅੱਛਾ ਹਰਜਿੰਦਰ ਬਾਈ, ਅੱਜ ਜਾਨਵਰ ਆਪਾਂ ਤਿੰਨ ਵਿਖਾਉਣੇ ਆ ਹਨਾ।
ਹਾਂ ਬਾਈ,
ਵੱਡੀ ਮੈਂ ਤੇਰੇ ਪਿੱਛੇ ਖੜੀ ਜਿਹੜੀ ਖੁੱਲੇ ਸਿੰਗਾਂ ਵਾਲੀ, ਕਿਹਨੂੰ ਸੂਆ ਬਾਈ?
ਮੈਂ ਯਾਰ ਚੌਥਾ ਸੂਆ ਹੁਣ ਸੂਣੀ ਆ ਬਾਈ, ਦੁੱਧ ਵਾਲੀ ਮੈਂ ਆ।
ਠੀਕ ਠੀਕ ਆ।
ਜਿਹਨੇ ਡੇਅਰੀ ਤੇ ਲਾਉਣੀ ਹੈ ਨਾ, ਮੈਂ ਜਿਹੜਾ ਸ਼ਕੀਨ ਆਪ ਕੋਈ ਭਾਲੇ ਵੀਰ ਉਹ ਤਾਂ ਭਾਵੇਂ ਨਾ ਹੀ ਫੋਨ ਲਾਵੇ, ਤੇ ਜਿਹਨੇ ਦੁੱਧ ਤੇ ਕੰਮ ਕਰਨਾ, ਕਮਾਈ ਕਰਨੀ ਆ, ਉਹਦੇ ਲਈ ਸਿਉਣਾ ਹੀ ਆ
ਹਾਂ, ਨਾ ਹੀ ਕਰੇ ਗੱਲ। ਹਾਂ ਹਾਂ, ਤੇ ਕਿੰਨਾ ਦੁੱਧ ਦੇ ਦੂਗੀ ਬਾਈ?
ਦੁੱਧ। ਯਾਰ ਜਿਹੜਾ ਮਾਲਕਾਂ ਨੇ ਦੱਸਿਆ ਆਪਾਂ ਉਹੀ ਆਖਣਾ, ਪੰਦਰਾਂ ਤੋਂ ਸੋਲਾਂ ਕਿਲੋ ਖੁੱਲਾ ਦੁੱਧ ਪਾਉਂਦੀ ਆ, ਅਮਰੀਕਨ ਗਾਂ ਵਰਗਾ ਲੇਵਾ ਕਰ ਜਾਂਦੀ ਆ। ਨਾਲੇ ਯਾਰ ਯਾਰ ਇਹ ਜਿਹੜੇ ਡੇਅਰੀ ਵਾਲੇ ਨੇ ਵੀਰੇ ਲੈਣੀ ਆ ਨਾ, ਉਹਨੂੰ ਮੈਂ ਦੀ ਆਪੇ ਥਾਂ ਜਾਣੇ ਗਾੜੀ ਪਛਾੜੀ ਦੇ ਥਣ ਮੁੱਠੀ ਮੁੱਠੀ ਵਾਲੇ ਬਰਾਬਰ ਦੇ ਹੀ ਲੱਗੇ ਆ।
ਬਣ ਚੰਗੀ ਬਣਦੀ ਆ ਥੱਲੋਂ ਹਨਾ। ਹੂੰ ਬਾਈ ਬਾਈ ਦੁੱਧ ਵਾਲੀ ਆ ਸਾਰੀ।
ਹਾਂ, ਜਿਹਨੇ ਦੁੱਧ ਤੇ ਲਾਉਣੀ ਉਹਦੇ ਕੰਮ ਦੀ ਹੈ, ਜਿਹਨੇ ਸ਼ਕੀਨੀ ਵੇਖਣੀ ਆ।
ਵੀਰੇ ਫਿਰ ਸੂਆ ਕਿੰਨਵਾਂ ਸੁੰਦੀ ਆਖਿਆ ਜੀ?
ਚੌਥਾ ਸੂਆ ਸੂਣਾ ਵੀਰੇ
ਠੀਕ ਹੈ, ਕਿੰਨੇ ਦੀ ਦੇ ਦਈਏ ਬਾਈ?
ਇਹ। ਮੈਂ ਤੇ ਯਾਰ ਛੇ ਦਿਨ ਪਏ ਆ ਯਾਰ, ਠੀਕ ਹੈ।
ਹਾਂ
ਇਹ ਨਹੀਂ ਪਤਾ ਇਹ ਚਾਰ ਲੈ ਜੇ, ਇਹ ਨਹੀਂ ਪਤਾ ਇਹ ਪੰਜ ਲੈ ਜੇ।
ਹਾਂ ਹਾਂ, ਇਹ ਨਹੀਂ ਪਾਇਆ ਜਾਂਦੇ ਆਸੂ ਜੇ।
ਠੀਕ ਆ ਯਾਰ, ਵਾਲਟਨ ਲਾਂਦਨ ਤੁਸੀਂ ਨਾ ਫੁੱਲ ਪਈਆਂ ਬਰੀਕ।
ਹਾਂ, ਬਹੁਤ ਚੰਗੀ ਥੱਲੋਂ ਲੋਲੀ ਪੋਲੀ ਆ।
ਹਾਂ ਜਮਾਂ ਯਾਰ
ਕਿੰਨੇ ਦੀ ਬਾਈ?
ਸਰਬੇ ਰੁੱਤੋਂ ਦੀ ਗਾਂ ਤਾਂ ਭਾਵੇਂ ਮਈਆਂ ਤੇਜ਼ ਹੀ ਹੋਣੀ ਆ, ਆਪਾਂ ਪਚਾਸੀ ਹਜ਼ਾਰ ਦੀ ਮੈਂ ਦੇ ਦਿਆਂਗੇ।
ਵਿੱਚੋਂ ਮਾਨ ਤਣ
ਮਾਨ ਤਾਂ ਨਹੀਂ ਹੋਊਗਾ ਆਪਣੇ ਰੇਟਾਂ 'ਚੋਂ, ਜਿੱਥੋਂ ਮਰਜ਼ੀ ਕੋਈ ਬੰਦਾ ਤੁਰ ਤੁਰ ਫਿਰ ਕੇ ਆ ਜਾਏ।
ਬਸ ਕਰੀ ਵੀਰੇ, ਕੱਢੀ ਬਾਹਰ ਨੂੰ, ਤੋਰੀਏ ਇਹਨੂੰ ਮਾੜਾ ਜਿਹਾ, ਖੁੱਲ ਗਏ, ਕੱਢੀ ਮੇਰਾ ਬਾਈ ਬਾਹਰ ਨੂੰ। ਲੈ ਵੀ ਮਿੱਤਰੋ, ਡੰਡਾ ਨਾ ਕਰੀ ਵਿੱਚ।
ਚੱਲ ਡੰਡਾ ਨਹੀਂ ਆ, ਉਹ ਤਾਂ ਨਾ ਕਈ ਵਾਰੀ ਦੂਜੇ ਪਸ਼ੂ ਨਾਲ
ਲੈ ਵੀ ਮਿੱਤਰੋ, ਵੀਡੀਓ ਸਾਡੀ ਹਨੇਰੇ 'ਚ ਆ ਕਿਉਂਕਿ ਬਾਈ ਦੇ ਕੋਲੇ ਆਉਂਦਿਆਂ ਨੂੰ ਵਾਟ ਬਹੁਤ ਸੀ।
ਸਿੰਘ ਜ਼ਰੂਰ ਹੈਗੇ ਆ ਦੇਸੀ ਜੇ, ਪਰ ਲੇਵੇ ਵੱਲੋਂ ਮੈਂ ਦੇਸੀ ਨਹੀਂ ਗੀ।
ਹੂੰ ਲੈ ਵੀ ਮਿੱਤਰੋ, ਕੁਝ ਭਰਾਵਾਂ ਦਾ ਗੁੱਸਾ ਰਹਿ ਜਾਊਗਾ ਕਿਉਂਕਿ ਬਾਈ ਥੋੜਾ ਜਿਹਾ ਕੰਮ ਜਾਣਾ ਕਿਤੇ ਕੱਲ ਨੂੰ ਜ਼ਰੂਰੀ, ਅਠਾਰਾਂ ਤਰੀਕ ਨੂੰ ਵੀਡੀਓ ਨਹੀਂ ਬਣਾਉਣੀ ਆਪਾਂ।
ਲੈ
ਵੇਖ ਸਕਦੇ ਆ ਮਿੱਤਰੋ ਤੁਸੀਂ। ਨਹੀਂ ਠੀਕ ਆ ਵੀਰੇ, ਓਕੇ। ਅੱਛਾ ਦੋ ਨੰਬਰ ਤੇ ਆ ਜਾ ਵੀ ਸੱਜਣਾ, ਹੁਣ ਇਹਦੇ ਬਾਰੇ ਦੱਸ ਮੈਨੂੰ, ਦੋ ਨੰਬਰ ਵਾਲੀ ਬਾਰੇ।
ਆਏ ਨੇ। ਇਹ ਤੀਜਾ ਸੂਆ ਝੋਟੀ ਸੁੰਦੀ ਬਾਈ,
ਹੂੰ ਕਿੰਨੇ ਦਿਨ ਪਏ ਆ ਵੀਰੇ?
ਤਿੰਨ ਚਾਰ ਦਿਨ ਹੀ ਇਹ ਲਊਗੀ ਯਾਰ। ਇਹਨਾਂ ਦਾ ਦੰਨਾ ਵਾਲੇ ਦੱਸਿਆ ਸੀਗਾ, ਪਰ ਸਾਰੀ ਚੰਗੀ ਆ ਯਾਰ ਬਾਈ।
ਇਹਦਾ ਸਿੰਘ ਸੁੰਗ ਚੰਗਾ ਝੋਟੀ ਦਾ ਨਾ ਬਾਈ।
ਗੋਲ ਮਟੋਲ ਝੋਟੀ ਆ, ਥਣ ਲੇਵੇ ਦੀ ਜਮਾ ਪਲੇਅਰ ਆ।
ਹਾਂ
ਠੀਕ ਆ, ਫਰਸ਼ੀ ਲੇਵਾ ਵੇ, ਬਟਨ ਵਾਲੀ ਜਿਹਨੂੰ ਕਹਿੰਦੇ ਨੇ, ਗੁਲਾਬੀ ਗੁਲਾਬੀ ਲੇਵਾ, ਗਾੜੀ ਵਿਛਾੜੀ ਬਰਾਬਰ।
ਹਾਂ, ਵਾਕਈ ਝੋਟੀ ਦੁੱਧ ਵਾਲੀ ਆ, ਦੁੱਧ ਬਾਰਾਂ ਤੇਰਾਂ ਕਿਲੋ ਦੇ ਜੂ ਇਹ ਵੀ।
ਇੰਨਾ ਯਾਰ ਇਹੋ ਜਿਹੀ ਮੈਂ ਇੰਨਾ ਦੁੱਧ ਨਾ ਦਿੱਤਾ, ਫਿਰ ਮੈਂ ਰੱਖਣ ਦਾ ਫਾਇਦਾ ਵੀ ਨਹੀਂ।
ਹਾਂ, ਇਹ ਵੀ ਗੱਲ ਤੇਰੀ ਸਹੀ ਆ। ਅੱਛਾ ਕਿੰਨੇ ਦੀ ਬਾਈ?
ਇਹਦਾ ਬਾਨਵੇਂ ਹਜ਼ਾਰ ਮੁੱਲ ਕਰਦੇ ਆ ਯਾਰ ਬਾਈ,
ਦੇਣ ਲੈਣ ਵਾਲਾ ਜਿਸ ਤੈਨੂੰ ਦੱਸ ਦੇ।
ਜੈਸ ਨੂੰ ਤਿੰਨ ਛੱਡ ਦਿਆਂਗੇ ਨੱਬੇ ਚੋਂ
ਨੱਬੇ ਤੋਂ ਤਿੰਨ, ਸਤਾਸੀ ਹਜ਼ਾਰ ਦੀ ਦੇ ਦਿਆਂਗੇ।
ਬਸ। ਹਾਂ, ਸਤਾਸੀ ਹਜ਼ਾਰ ਦੀ ਯੈਸ ਨੋ ਹੀ ਆ।
ਠੀਕ ਆ ਬਈ, ਕੱਢੀ ਬਾਹਰ ਨੂੰ ਵੀਰੇ, ਹੁਣ ਵਿਖਾਇਆ ਲੇਵਾ ਮੈਨੇ ਇਹਦੀ, ਵੇਖੋ।
ਆਪ ਦਿਖਾ ਦੇ, ਲੈ ਦੱਸ।
ਹਾਂ ਲੈ,
ਹਾਂ, ਥਣਾਂ ਦੀ ਪਿੱਛੇ ਦੀ ਗਾਰੰਟੀ ਹੋਊਗੀ ਗੱਭਣਾ ਮਈਆਂ ਦੀ,
ਨਹੀਂ ਬਾਈ ਉਹ ਦੱਸੀ ਜਾਂਦੀਆਂ ਮਈਆਂ ਹੀ ਤੇਰੀਆਂ ਯਾਰ।
ਠੀਕ ਹੈ। ਕਈ ਵਾਰੀ ਵਾਲਾ ਕਹਿੰਦਾ ਯਾਰ ਗੱਭਣ ਮੈਂ ਦਾ ਕੀ ਪਤਾ ਲੱਗਦਾ।
ਹਾਂ ਕੱਢੀ ਬਾਹਰ ਨੂੰ ਤੋਰੀ ਵੀਰੇ,
ਹਾਂ, ਥਣਾਂ ਦੀ ਤੇ ਪਿੱਛੇ ਦੀ ਗਾਰੰਟੀ ਹੋਊਗੀ।
ਦੁੱਧ ਖੁਰਲੀ ਚ ਆ ਹਨਾ।
ਹਾਂ ਸਹੀ ਆ ਬਾਈ।
ਹਾਂ ਦਾਵੇ ਕੋਈ ਪਾਊਗਾ ਨਾ ਵੀਰੇ, ਕਿੱਥੋਂ ਚੋਲਾਂਗੇ ਹਰਜਿੰਦਰ ਬਾਈ?
ਜੇ ਕੋਈ ਮੈਂ ਯਾਰ ਜਿਹਨੇ ਕੌਲੀਆਂ ਨਾਲ ਪਾਤਾ ਤੇ ਗੜਵੀਆਂ ਨਾਲ ਚੋਲੂ, ਜਿਹਨੇ ਬੱਠਲ ਨਾਲ ਪਾਤਾ ਤੇ ਬਾਲਟੀ ਨਾਲ ਚੋਲੂ,
ਹਾਂ ਹਾਂ ਹਾਂ, ਤੇ ਜਿੰਨੇ ਡੌਂਗਿਆਂ ਨਾਲ ਪਾਤਾ ਉਹ ਫਿਰ
ਉਹ ਵੇਖੀ ਜਾਊ।
ਤੇ ਮੈਂ ਚੰਗੀ ਲੈ ਆ ਚਾਨਣੇ ਜੇ ਬੜੀ।
ਗੋਲ ਮਟੋਲ ਝੋਟੀ ਸਾਰੀ ਯਾਰ,
ਹੂੰ ਲਿਆ ਮੋੜ ਲਿਆ। ਵਾਕਿਆ ਯਾਰ
ਹਲੇ ਲੈ ਜਾਊਗੀ ਚਾਰ ਕੁ ਦਿਨ ਕੋਈ।
ਲੈ ਲਓ ਹਰਜਿੰਦਰ ਬਾਈ, ਮਹਿੰਗੇ ਦੇ ਭਾਅ ਬਹੁਤ ਹੋ ਗਏ ਹੁਣ, ਲੱਖ ਲੱਖ ਰੁਪਈਆ ਦਾ ਮੈਂ ਜੀ ਦਾ ਮੁੱਲ ਹੋ ਗਿਆ।
ਉਹ ਚੱਲ ਮੰਗੀ ਜਾਂਦੇ ਸਰਬਿਆ, ਖੈਰ ਲੱਖ ਦਾ ਯਾਰ ਆਮ ਹੀ ਚੱਲ ਪਿਆ ਨਾ ਦਹਾਂ ਦੇ ਬਸ।
ਪੰਦਰਾਂ ਕਿਲੋ ਦੁੱਧ ਚੱਲ ਪਿਆ ਹੈਨਾ, ਪੰਦਰਾਂ ਤੋਂ ਘੱਟ ਤਾਂ ਦੁੱਧ ਹੀ ਨਹੀਂ ਦਿੰਦੀ ਹੁਣ ਆਪਣੀ ਮੈਂ ਕੋਈ।
ਹਾਂ, ਜਦੋਂ ਬਾਈ ਜਦੋਂ ਬਾਲਟੀ ਭਰਾਉਣੀ ਪਵੇ ਨਾ ਉਦੋਂ ਬਹੁਤ ਪਤਾ ਪਤਾ ਲੱਗਦਾ ਵੀ ਕਿਵੇਂ ਭਰਦੀ ਬਾਲਟੀ।
ਜਦੋਂ ਚੋਈ ਦਾ ਉਦੋਂ ਪਤਾ ਲੱਗਦਾ ਹਨਾ।
ਹਾਂ,
ਅੱਛਾ ਹਰਜਿੰਦਰ ਬਾਈ, ਇੱਕ ਹੋਰ ਆ, ਇੱਕ ਹੌਲੇ ਜਿਹੇ ਭਾਅ ਵਾਲੀ ਖੜੀ ਆ ਯਾਰ,
ਇਹ ਵੀ ਦਿੰਨੇ, ਇਹ ਵੀ ਆਫਰ ਹੀ ਆ ਬਾਈ, ਇਹ ਵੀ ਜਿਹਨੇ ਪਹਿਲਾਂ ਫੋਨ ਲਾ ਲਿਆ ਨਾ ਸਮਝਦਾਰ ਬੰਦੇ ਨੇ, ਉਹਦੀ ਹੋਈ ਆ ਇਹ।
ਉਹਦੀ ਆ ਹਨਾ। ਕਿੰਨੇ ਕਿ ਬੱਚਾ ਕਿਹੜਾ ਇਹਦੇ ਮਗਰ?
ਬੱਚਾ ਆ ਖੜਾ ਵੀਰੇ, ਇਹ ਪੌਣੇ ਦੋ ਮਹੀਨੇ ਡੇਢ ਮਹੀਨੇ ਦੀ ਝੋਟੀ ਸੂਈ ਵੀ ਆ, ਕੱਟੀ ਆ।
ਠੀਕ ਆ, ਦੁੱਧ ਵੀਰੇ
ਦੁੱਧ ਵੀਰੇ ਨੌ ਕਿਲੋ ਦੁੱਧ ਹੋਊਗਾ ਖੁੱਲਾ।
ਖੁੱਲਾ ਤੇ ਪਾਸਾ ਰੱਖਦੀ ਥੋੜਾ ਜਿਹਾ ਹਨਾ।
ਹਾਂ, ਪਾਸਾ ਹੈਗਾ ਬਹਿਣੀ ਵਾਲਾ ਪਾਸਾ, ਇਹ ਵੀ ਡੇਅਰੀ ਵਾਲੇ ਬੰਦੇ ਦੇ ਕੰਮ ਦੀ ਆ, ਉਸੇ ਦੇ ਸਮਝ ਚ ਆਉਣੀ ਆ ਇਹ, ਠੀਕ ਹੈ।
ਵੀਰ ਨੇ ਚੋਤੀ ਸੀ ਕਿਉਂਕਿ ਬਾਈ ਦਾ ਚੋ ਦੇਣ ਲੱਗੇ ਮੈਨੂੰ ਡੀਕ ਡੀਕ ਕੇ। ਠੀਕ ਆ ਬਾਈ,
ਮੁੱਠੀ ਮੁੱਠੀ ਵਾਲਾ ਥਾਣਾ ਚਾੜ ਤੇ ਬੱਚਾ ਛੱਡਣਾ ਛੱਡ ਲਓ, ਨਹੀਂ ਛੱਡਣਾ ਨਾ ਛੱਡੋ, ਅੱਗੋਂ ਚਾੜ ਪਾਓ ਮਿਲ ਪੈਂਦੀ ਹੈ, ਬੱਚੇ ਦਾ ਹੇਜ ਪੂਰਾ ਕਰਦੀ ਹੈ।
ਠੀਕ ਆ ਬਾਈ, ਪਹਿਲਾਂ ਨਹੀਂ ਆ ਬਾਈ ਇਹ।
ਪਤਾ ਨਹੀਂ ਪਹਿਲੇ ਅੱਗੇ ਦੂਜੇ, ਆਪਾਂ ਨਹੀਂ ਕਿਸੇ ਨੂੰ ਪੁੱਛਿਆ।
ਠੀਕ ਹੈ। ਅੱਛਾ ਦੁੱਧ ਦੋ ਕਿਲੋ ਭਾਅ ਦੱਸ ਦਿੰਦਾ ਹੈ ਹਰਜਿੰਦਰ,
ਭਾ ਮੈਂ ਝੋਟੀ ਦਿਖਾ ਲੈਂਦਾ, ਦੱਸ ਦਿੰਦੇ ਭਾ ਵੀ।
ਦੱਸ ਵੀਰਾ, ਵੀਰਾ ਮੈਨੂੰ ਭਾਅ ਦੱਸ ਬਸ ਜਲਦੀ ਕਰ,
ਭਾ ਪੈਂਹਠ ਚੋਂ ਮਾਨਤਾਨ ਕਰ ਦਾਂਗੇ ਕਹਿੰਦਾ ਯਾਰ।
ਮੈਂ ਨਾ ਕਰ ਵੀਰਾ ਬਣ ਕੇ ਜੈਸ ਨੂੰ
ਬੇ ਸੱਜਣਾ ਵਰਗੀ ਝੋਟੀ ਯਾਰ, ਸਾਰਾ ਸਿਆਲ ਦੁੱਧ ਪੀ ਕੇ ਫੱਗਣ ਚੇਚ ਵੀ ਇੰਨੇ ਦੀ ਆ, ਤਿਆਰ ਹੋਈ ਇਹੋ ਜਿਹੀ ਨੱਬੇ ਨੱਬੇ ਦੀ ਵਿਕਦੀ ਹੁੰਦੀ ਹੈ।
ਦੱਸ ਮੇਰਾ ਬਾਈ, ਐਂ ਖੁੱਲ ਕੇ ਪਚਵੰਜਾ ਵਾਲੀ ਬਾਤ ਪਾ ਦਈਏ ਹੈ, ਪਚਵੰਜਾ ਕੁ ਦੀ ਦੇ ਦਈਏ
ਨਹੀਂ ਹੋਣੀ ਪਚਵੰਜਾ ਦੀ ਸਰਬਿਆ, ਭਾ ਹੈ ਨਹੀਂ ਪਚਵੰਜਾ ਵਾਲੀ ਮੈਂ ਦੀ।
ਫਿਰ ਕਿੰਨੇ ਦੀ? ਦਸ ਹਜ਼ਾਰ ਐਂ ਕਦੋਂ ਕਰਦਾ?
ਯੈਸ ਨੂੰ ਹੀ ਦੱਸ ਦਿਆਂ, ਛੋੜ ਹੀ ਹੋਣੀ ਉਹਦੇ ਚੋਂ।
ਹਾਂ ਹਾਂ
ਬਾਹਠ ਹਜ਼ਾਰ ਦੀ ਝੋਟੀ ਦੇਵਾਂਗੇ ਜੋ ਨਹੀਂ ਸੱਠ ਦੀ ਨਹੀਂ ਯਾਰ, ਇਹਦਾ ਚਾਰ ਮਹੀਨੇ ਚੋ ਕੇ ਵੀ ਇੰਨੇ ਦੀ ਹੈ, ਠੀਕ ਹੈ।
ਵੀ ਸੱਠ ਦੀ ਵੇਚਦਾ ਦਿਲੋਂ ਮੇਰਾ ਮਨ ਕਹਿੰਦਾ ਚੱਲ। ਹਾਂ ਬਾਈ ਝੋਟੀ ਚੰਗੀ ਆ।
ਦੁੱਧ ਜਿਹੜਾ ਅੱਠ ਨੌ ਅੱਠ ਨੌ ਜਿਹੜਾ ਟਾਈਮ ਤੋਂ ਟਾਈਮ ਜਿਹੜਾ ਮਰਜ਼ੀ ਬੰਦਾ ਚੋ ਸਕਦਾ, ਇਹ ਨਹੀਂਗਾ ਵੀ ਇੱਕ ਟਾਈਮ ਦੀ ਚੋਆਈ ਕਰਕੇ ਤੇ ਅਲੱਗ।
ਅੱਛਾ ਹਰਜਿੰਦਰ ਨੰਬਰ ਵੀਰੇ, ਹੁਣ ਮਈਆਂ ਆਉਂਦੀਆਂ ਰਹਿਣਗੀਆਂ,
ਹਾਂ ਵੀਰੇ, ਹੁਣ ਖੁੱਲਾ ਟਾਈਮ ਹੀ ਆ ਸਿਆਲ ਤੱਕ।
ਮਈਆਂ ਮਈਆਂ ਵਾਲਾ ਚੋ ਸੂਈਆਂ ਸਵਾਈਆਂ ਚੰਗੀਆਂ ਮਈਆਂ, ਗਾਵਾਂ ਵੀ ਕਿ ਨਹੀਂ?
ਗਾਈਆਂ ਦਾ ਯਾਰ ਆਪਾਂ ਤਾਂ ਭਾਲ ਹੀ ਜੇ ਕਿਤੇ ਮਿਲ ਜੇ ਤਾਂ ਲੈ ਲਈਦੇ, ਪਰ ਗਾਂ ਆਪਣੇ ਹਰੇਕ ਦੇ ਬੰਦੇ ਦੇ ਸਮਝ 'ਚ ਨਹੀਂ, ਆਪਾਂ ਐਵੇਂ ਕਹੀਏ।
ਗਾਂ ਭੇਤ ਨਹੀਂ ਹਾਂ ਤੈਨੂੰ।
ਹਾਂ, ਗਾਂ ਚੋਂ ਗਾਂ ਵੀ ਬਣ ਜਾਂਦੀ ਹੈ ਤੇ ਗਾਂ ਮਾਂ ਵੀ ਬਣ ਜਾਂਦੀ ਹੈ।
ਹਾਂ ਨੰਬਰ ਬਾਈ, ਹਾਂ ਗਾਂ ਜੋ ਗਾਂ ਨਹੀਂ ਤਾਂ ਬੰਦਾ ਵੀ ਗਾਂ।
ਹਾਂ, ਜਿਹੜੀ ਮੈਂ ਆ ਮੈਂ ਸਿਉਣਾ ਯਾਰ, ਮੈਂ ਤਾਂ ਚੋਲਾ ਹੁਣ ਆਹ ਝੋਟੀ ਵਾਲਾ ਸਾਰਾ ਸਿਆਲ ਚੋਈ ਚੱਲ, ਫੱਗਣ ਚੇਚ ਵੀ ਤੋਕੜ ਗੱਭਣ ਵੀ ਪੈਂਹਠ ਸੱਤਰ ਹਜ਼ਾਰ ਦੀ ਵਿਕਣੀ।
ਦੱਸੀ ਨੰਬਰ ਵੀਰੇ। ਹਾਂ ਡੰਡਾ ਕਰੀ ਛੱਡ ਦੇ ਥੱਲੇ, ਡੰਡਾ ਛੱਡ ਦੇ ਥੱਲੇ। ਅੱਛਾ ਨੰਬਰ ਦੱਸੀ
ਨੰਬਰ ਆਪਣਾ ਅਠਾਨਵੇਂ ਸੱਤ ਪਝੱਤਰ ਦਸ ਅੱਠ ਨੜਿਨਵੇਂ, ਅਠਾਨਵੇਂ ਸੱਤ ਪਝੱਤਰ ਦਸ ਅੱਠ ਨੜਿਨਵੇਂ।
ਇੱਕ ਵਾਰੀ ਹੋਰ ਆਉਣ ਦੇ। ਠੀਕ ਆ ਬਾਈ, ਚੰਗਾ ਵੀ ਸੱਜਣੋ।